ਇਨਸਾਨ ਦਾ ਜਿਗਰ, ਸਾਡਾ ਬੇਟਾ ਮੇਰਾ ਜਿਹੜਾ ਆਯੁਰਵੈਦ ਦੇ ਉਹ ਡਾਕਟਰ ਨੇ, ਵੈਦ ਨੇ। ਆਯੁਰਵੈਦ ਦੇ ਵਿੱਚ ਪਹਿਲਾ ਪੁਆਇੰਟ ਹੈ, ਜਿਹੜਾ ਜਿਗਰ ਹੈ 513 ਕੰਮ ਕਰ ਰਿਹਾ ਇੱਕੋ ਸਮੇਂ ਦੇ ਉੱਪਰ, 513 ਕੰਮ ਕਰਦਾ। ਅਸੀਂ ਅੱਖਾਂ ਝਮਕਣੇ ਆ, ਰੋਨੇ ਆ, ਹੱਸਦੇ ਆ, ਕਈ ਢੰਗਾਂ ਦਾ ਪਾਣੀ ਆਉਂਦਾ ਅੱਖਾਂ ਦੇ ਵਿੱਚੋਂ, ਖੁਸ਼ੀ ਦੇ ਵੀ ਹੰਝੂ, ਗਮੀ ਵਾਲੇ, ਰੋਣ ਵਾਲੇ, ਕੁੱਟ ਪਏ ਤੋਂ ਰੋਣ ਵਾਲੇ, ਕੋਈ ਚੀਜ਼ ਅੱਖ 'ਚ ਵਿੱਚ ਵੱਜ ਜਾਂਦੀ ਹੈ ਉਹਦੇ ਤੋਂ। ਇਹ ਸਾਰੇ ਤਰ੍ਹਾਂ ਦੇ ਪਾਣੀ ਨੂੰ ਜਦੋਂ ਵਿਗਿਆਨਕ ਇਸ ਨੂੰ ਚੈੱਕ ਕਰਨਗੇ ਲੈਬ ਦੇ ਵਿੱਚ, ਉਹ ਸਾਰੇ ਵੱਖ-ਵੱਖ ਤਰ੍ਹਾਂ ਦਾ ਹੁੰਦਾ, ਉਸ ਦੇ ਵਿੱਚ ਵੱਖੋ ਵੱਖਰੇ ਤੱਤ ਪੈਦਾ ਕਰਦਾ। ਕੌਣ ਕਰਦਾ? ਜਿਗਰ। ਤੇ ਇਸੇ ਤਰ੍ਹਾਂ ਹੀ ਜਿਗਰ ਨੇ ਮਨੁੱਖ ਨੂੰ ਜਨਮ ਦੇਣ ਵੇਲੇ ਜਿੰਨੇ ਵੀ, ਜਿਵੇਂ ਮੰਨ ਲਓ ਵੀਰਜ ਹੈ ਇੱਕ ਮਨੁੱਖ ਦਾ, ਜਾਂ ਔਰਤਾਂ ਭੈਣਾਂ ਨੇ ਸਾਡੀਆਂ, ਉਹਨਾਂ ਨੂੰ ਜਿਹੜੇ ਬੱਚੇ ਨੂੰ ਜਨਮ ਦੇਣ ਵਾਲੇ ਜੋ ਵੀ ਤੱਤ ਚਾਹੀਦੇ ਨੇ ਉਹ ਸਰੀਰ ਨੂੰ, ਉਹ ਜਿਗਰ ਹੀ ਤਾਂ ਪੈਦਾ ਕਰ ਰਿਹਾ। ਜਿਹਦੇ ਨਾਲ ਫਲ ਤੁਸੀਂ ਨਹੀਂ ਸਹੀ ਖਾ ਸਕਦੇ, ਉਹਨਾਂ ਦੇ ਉੱਪਰ ਜ਼ਹਿਰ ਹੈ। ਸਬਜ਼ੀਆਂ ਦੀ ਗੱਲ ਕਰ ਲਓ, ਸਬਜ਼ੀਆਂ ਹੁੰਦੀਆਂ ਨਹੀਂ, ਇੰਨਾ ਜ਼ਿਆਦਾ ਜ਼ਹਿਰ ਪਾਇਆ ਜਾਂਦਾ। ਬੈਂਗਣ ਦੀ ਗੱਲ ਕਰ ਲਓ, ਬਤਾਊਆਂ ਦੀ, ਤਾਂ ਉਸ ਦੀ ਸਬਜ਼ੀ ਜਿਹੜੀ ਆ ਉਸ ਦੇ ਉੱਪਰ ਸਭ ਤੋਂ ਵੱਧ ਸਪਰੇਅ ਹੁੰਦੀ ਹੈ। ਦੁੱਧ ਤੋਂ ਬਿਨਾਂ ਬਾਕੀ ਪਿਓਰ ਚੀਜ਼ਾਂ ਕਿਹੜੀਆਂ ਨੇ ਜਿਹੜੇ ਤੁਸੀਂ ਖਾ ਰਹੇ ਹੋ? ਆਟੇ ਦੀ ਗੱਲ ਲੈ ਲਓ, ਤੁਸੀਂ ਆਟਾ ਕਹਿੰਦੇ ਹੋ ਵੀ ਅਸੀਂ ਬਾਜ਼ਾਰ ਚੋਂ ਆਟਾ ਲੈ ਕੇ ਖਾ ਲਾਂਗੇ। ਭਾਈ, ਜਿਹੜਾ ਆਟੇ ਦੇ ਵਿੱਚ ਕੀੜਾ ਨਾ ਲੱਗੇ, ਜਿਹੜਾ ਉਹ ਜ਼ਹਿਰ ਵਰਤਿਆ ਜਾਂਦਾ ਹੈ। ਤੇ ਆਟਾ ਤੁਸੀਂ ਕਦੇ ਵੇਖ ਲਓ, ਥੈਲੀ ਵਾਲਾ ਆਟਾ ਲਿਆ ਕੇ ਘਰੇ ਰੱਖ ਲਓ, ਕਈ ਕੰਪਨੀਆਂ ਇੰਨੀ ਜ਼ਿਆਦਾ ਵਰਤੋਂ ਕਰਦੀਆਂ ਨੇ ਕਿ ਉਹ ਆਟਾ ਜਿਹੜਾ ਤੁਸੀਂ 4-4 5-5 ਮਹੀਨੇ ਰੱਖ ਲਓ, ਖਰਾਬ ਨਹੀਂ ਹੋਊ, ਕੀੜਾ ਨਹੀਂ ਲੱਗੂ। ਜੇ ਤੁਹਾਡਾ ਪਿਓਰ ਆਟਾ ਹੈ, 15-16 ਦਿਨਾਂ ਤੋਂ ਬਾਅਦ, ਖਾਸ ਕਰਕੇ ਜਦੋਂ ਬਰਸਾਤਾਂ ਦੇ ਦਿਨ ਨੇ, ਉਹਨੂੰ ਨਾਲ ਦੀ ਨਾਲ ਸੁੰਡੀ ਪੈ ਜਾਏਗੀ। ਇੱਥੋਂ ਤੱਕ ਜਿਹੜੇ ਰੰਗ ਨੇ, ਸਲਮਾਨ ਖਾਨ ਬਾਰੇ ਤੁਸੀਂ ਸੁਣਿਆ ਹੋਊਗਾ ਖਬਰ, ਇਹ ਸੱਚ ਹੈ। ਸਾਡੇ ਆਪਣੇ ਪਰਿਵਾਰਕ ਮੈਂਬਰ ਨਾਲ ਇੱਕ ਨਾਲ ਇਹ ਵਰਤਾਰਾ ਹੋ ਰਿਹਾ ਹੈ। ਉਹ ਕੱਪੜੇ ਇੱਕ ਖਾਸ ਕੰਪਨੀ ਦੇ ਪਾ ਰਹੇ ਨੇ, ਜਿਹੜੀ ਸਧਾਰਨ ਬਨੈਣ ਨਹੀਂ, ਬਨੈਣ, ਸਧਾਰਨ ਬਨੈਣ ਕਿਸੇ ਵੀ ਕੰਪਨੀ ਦੀ, ਉਹਨਾਂ ਦੇ ਬਾਡੀ ਬਰਦਾਸ਼ਤ ਨਹੀਂ ਕਰਦੀ, ਉਹਨਾਂ ਨੂੰ ਨਾਲ ਦੀ ਨਾਲ ਜਲਨ ਹੋਣ ਲੱਗ ਜਾਂਦੀ ਉਹਨਾਂ ਦੇ ਸਰੀਰ ਦੇ ਉੱਪਰ, ਉਹ ਕੱਪੜਾ ਨਹੀਂ ਪਹਿਨ ਸਕਦੇ। ਮਤਲਬ ਮੇਰਾ ਇਹ ਹੈ ਕਿ ਸਾਡੇ ਕੱਪੜੇ ਦੇ ਵਿੱਚ ਵੀ ਕੈਮੀਕਲ ਜਿਹੜੇ ਰੰਗ ਨੇ, ਉਹ ਐਸੋ ਜਿਹੇ ਤਰੀਕੇ ਨਾਲ ਤਿਆਰ ਕੀਤੇ ਗਏ ਨੇ, ਸਾਡਾ ਮਨੁੱਖ ਦਾ ਸਰੀਰ ਉਹਨਾਂ ਨੂੰ ਝੱਲਦਾ ਨਹੀਂ, ਤਾਂ ਬੰਦਾ ਕਿੱਧਰ ਜਾਵੇਗਾ? ਮਤਲਬ ਮੇਰਾ ਕਹਿਣ ਤੋਂ ਹੈ, ਤੁਸੀਂ ਇੱਕ ਚੀਜ਼ ਨੂੰ ਨਾ ਛੱਡੋ, ਸਾਰੀਆਂ ਛੱਡ ਦਿਓ ਨਾ। ਸਭ ਤੋਂ ਵੱਧ ਤੱਤ ਕਿਤੇ ਨੇ? ਦੁੱਧ 'ਚ ਨੇ। ਦੁੱਧ ਅਸੀਂ ਬੰਦ ਕਰਵਾਉਣ ਤੁਰੇ ਹੋਏ ਹਾਂ। ਜੇ ਅਸੀਂ ਦੁੱਧ ਨੂੰ ਬੰਦ ਕਰਵਾ ਦਿੰਦੇਗੇ, ਜਿਹੜੀ ਮਨੁੱਖਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਨਮ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਿਤਪਾਲ ਮਹਾਰਾਣਾ ਤੇ ਮੇਰੇ ਨਾਲ ਸਾਹਿਬ ਸਿੰਘ ਵਿਰਕ ਇੱਕ ਖਾਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵਿਰਕ ਸਾਹਿਬ, ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਵਿੱਚ ਚਰਚਾ ਇਹ ਆ ਰਹੀ ਹੈ ਕਿ ਦੁੱਧ ਹੈ ਜਿਹੜਾ ਨਹੀਂ ਪੀਣਾ ਚਾਹੀਦਾ, ਖਾਸ ਤੌਰ ਤੇ ਜਿਹੜੀਆਂ ਔਰਤਾਂ ਨੇ। ਕੀ ਸੱਚ ਹੈ ਇਹਦੇ ਵਿੱਚ?
ਮਹਾਰਾਣਾ, ਅਸੀਂ ਵੀ ਉਹ ਵੀਡੀਓ ਦੇਖੀ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਔਰਤਾਂ ਨੇ ਖਾਸ ਕਰਕੇ, ਉਹਨਾਂ ਨੂੰ ਜਿਵੇਂ ਬੱਚੇਦਾਨੀ ਦੀਆਂ ਰਸੌਲੀਆਂ, ਮਾਹਵਾਰੀ ਸਹੀ ਸਮੇਂ ਤੇ ਨਾ ਆਉਣਾ ਜਾਂ ਬਾਂਝਪਣ ਵਰਗੇ, ਮਤਲਬ ਇਸ ਤਰ੍ਹਾਂ ਦੇ ਗੰਭੀਰ ਰੋਗ ਹੋ ਸਕਦੇ ਨੇ। ਸਹੀ ਗੱਲ ਹੈ, ਜਦੋਂ ਆਪਾਂ ਖਾਣ ਪਾਣ ਆਪਣਾ ਵਧੀਆ ਨਹੀਂ ਹੋਵੇਗਾ ਤਾਂ ਇਹ ਜਿਹੜਾ ਸਰੀਰ ਹੈ, ਜਿਹੜਾ ਕੁਦਰਤ ਨੇ ਰਚਿਆ, ਕੁਦਰਤ ਮੁਤਾਬਕ ਨਹੀਂ ਚੱਲੇਗਾ, ਤਾਂ ਇਹਦੇ 'ਚ ਵਿਗਾੜ ਆਉਣੇ ਹੀ ਨੇ। ਮਿਲਾਵਟੀ ਜਾਂ ਘਟੀਆ, ਮਿਲਾਵਟ ਹੋ ਰਹੀ ਨਾ ਦੁੱਧ 'ਚ ਤਾਂ ਕਿਹਾ ਜਾ ਰਿਹਾ, ਜਾਂ ਮੱਝਾਂ ਨੂੰ ਚੋਣ ਵਾਸਤੇ ਜਿਹੜੇ ਟੀਕੇ ਲਾਏ ਜਾ ਰਹੇ ਨੇ ਤਾਂ ਕਿਹਾ ਜਾ ਰਿਹਾ ਨਾ ਦੁੱਧ ਪੀਣਾ ਛੱਡ ਦਿਓ। ਜਦੋਂ ਇਨਸਾਨ ਜਨਮ ਲੈਂਦਾ ਹੈ, ਇਨਸਾਨ ਦੇ ਜਨਮ ਲੈਂਦੇ ਹੀ ਉਸਦੇ ਦੰਦ ਤਾਂ ਨਹੀਂ ਆਏ ਹੁੰਦੇ। ਸਭ ਤੋਂ ਪਹਿਲੀ ਉਹਦੀ ਖੁਰਾਕ ਜਿਹੜੀ ਹੁੰਦੀ ਹੈ ਮਾਂ ਦਾ ਦੁੱਧ, ਤੇ ਮਾਂ ਦੇ ਦੁੱਧ ਨੂੰ ਚਾਹੇ ਸਾਡੇ ਵਿਗਿਆਨਕ ਨੇ, ਮੈਡੀਕਲ ਲਾਈਨ ਹੈ ਜਾਂ ਆਯੁਰਵੈਦ ਹੈ ਜਾਂ ਯੂਨਾਨੀ ਜਿਹੜੀ ਤੌਰ ਤਰੀਕੇ ਨੇ ਇਲਾਜ ਪ੍ਰਣਾਲੀ ਹੈ, ਸਭ ਦੇ ਵਿੱਚ ਹੀ ਸਾਰੇ ਇੱਕ ਮਤ ਨੇ ਕਿ ਦੁੱਧ ਵਰਗੀ ਕੋਈ ਚੀਜ਼ ਹੀ ਨਹੀਂ ਜਿਹਦੇ ਵਿੱਚ ਸੰਪੂਰਨ ਸਾਰੇ ਤੱਤ ਹੁੰਦੇ ਨੇ। ਅੱਜ ਅਸੀਂ ਸਲਾਹਾਂ ਦੇ ਰਹੇ ਹਾਂ ਦੁੱਧ ਨੂੰ ਛੱਡ ਦਿਓ ਪੀਣਾ, ਇਹਦੇ ਨਾਲ ਸਰੀਰ 'ਚ ਨੁਕਸ ਪੈ ਜਾਏਗਾ। ਮੋਹਰਾਣਾ ਬਾਜ਼ਾਰ ਭਰਿਆ ਪਿਆ, ਤੁਸੀਂ ਕਿਸੇ ਦੁਕਾਨ ਤੋਂ ਬਰਫੀ ਨਹੀਂ ਲੈ ਸਕਦੇ ਪਿਓਰ। ਤੁਸੀਂ ਖੋਇਆ, ਤੁਸੀਂ ਪਨੀਰ ਜਿਹੜਾ ਹੈ ਉਹ ਨਿਰਾ ਹੀ ਜ਼ਹਿਰ ਅੱਜ ਵਿਕ ਰਿਹਾ ਬਾਜ਼ਾਰ ਦੇ, ਬਾਜ਼ਾਰ ਭਰਿਆ ਪਿਆ। ਦੁੱਧ ਦੀ ਗੱਲ ਕਰੀ ਜਾਵੇ, ਦੁੱਧ ਦੀ ਠੀਕ ਹੈ, ਭਾਰਤ ਨੂੰ ਪੂਰੇ ਨੂੰ ਰੋਜ਼ਾਨਾ 64 ਕਰੋੜ ਲੀਟਰ ਦੀ ਲੋੜ ਹੈ, ਤਾਂ ਇੱਥੇ ਜਿਹੜਾ ਦੁੱਧ ਹੈ ਅਸਲੀ ਉਹ 15 ਕੁ ਕਰੋੜ ਲੀਟਰ ਦੇ ਲਗਭਗ ਜਿਹੜਾ ਪੈਦਾ ਹੁੰਦਾ, 50 ਕਰੋੜ ਲੀਟਰ ਲਗਭਗ ਜਿਹੜਾ ਨਕਲੀ ਹੋਇਆ। ਪਰ ਜਿਹੜਾ ਬਾਜ਼ਾਰ ਭਰਿਆ ਪਿਆ ਹਰ ਚੀਜ਼ ਨਾਲ, ਫਲ ਤੁਸੀਂ ਨਹੀਂ ਸਹੀ ਖਾ ਸਕਦੇ, ਉਹਨਾਂ ਦੇ ਉੱਪਰ ਜ਼ਹਿਰ ਹੈ। ਸਬਜ਼ੀਆਂ ਦੀ ਗੱਲ ਕਰ ਲਓ, ਸਬਜ਼ੀਆਂ ਹੁੰਦੀਆਂ ਨਹੀਂ, ਇੰਨਾ ਜ਼ਿਆਦਾ ਜ਼ਹਿਰ ਪੈ ਜਾਂਦਾ। ਬੈਂਗਣ ਦੀ ਗੱਲ ਕਰ ਲਓ, ਬਤਾਊਆਂ ਦੀ, ਤਾਂ ਉਸ ਦੀ ਸਬਜ਼ੀ ਜਿਹੜੀ ਆ ਉਸ ਦੇ ਉੱਪਰ ਸਭ ਤੋਂ ਵੱਧ ਸਪਰੇਅ ਹੁੰਦੀ ਹੈ। ਕੋਰਾਜਿਨ ਵਰਗੀਆਂ ਸਪਰੇਆਂ ਨੇ। ਇੱਕ ਪਾਸੇ ਕੰਪਨੀਆਂ ਦਾ ਜ਼ੋਰ ਲੱਗਿਆ, ਕਹਿੰਦੇ ਜੀ ਇਹ ਸਪਰੇਅ ਦਾ ਕੋਈ ਨੁਕਸਾਨ ਹੀ ਨਹੀਂ। ਇਹ ਸੰਭਵ ਹੀ ਕਿਵੇਂ ਹੈ? ਜਿਹਦੇ ਨਾਲ ਮਨੁੱਖ ਜਿਹੜਾ ਆਪਣੇ ਤੌਰ ਤੇ ਕੋਈ ਚੀਜ਼ ਪੈਦਾ ਕਰੇਗਾ ਨਾ, ਉਸ ਦਾ ਨੁਕਸਾਨ ਹੋਣਾ ਹੀ ਹੋਣਾ, ਚਾਹੇ ਤੁਸੀਂ ਹਵਾਈ ਜਹਾਜ਼ 'ਚ ਸਫ਼ਰ ਕਿਉਂ ਨਹੀਂ ਕਰ ਰਹੇ। ਹਰ ਚੀਜ਼ ਜਿਹੜੀ ਹੈ ਇਸ ਦਾ ਕੋਈ ਨਾ ਕੋਈ, ਜਦੋਂ ਤੁਸੀਂ ਕੁਦਰਤ ਤੋਂ ਪਰਾਂ, ਨੁਕਸਾਨ ਤਾਂ ਹੈਗੇ ਨੇ। ਅਸੀਂ ਦੁੱਧ ਨੂੰ ਛਡਾਉਣ ਦੀ ਥਾਂ ਦੇ ਉੱਪਰ ਵੀ ਦੁੱਧ ਨਾ ਪੀਓ, ਇਹਦੀ ਥਾਂ ਤੇ ਅਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਭਾਈ ਨਕਲੀ ਦੁੱਧ ਹੈ, ਨਕਲੀ ਸਮਾਨ ਜਿੱਥੇ ਜਿੱਥੇ ਵਿਕ ਰਿਹਾ ਉਹਨੂੰ ਫੜਾਓ। ਜਿਹੜਾ ਸਾਡਾ ਸਿਹਤ ਵਿਭਾਗ ਹੈ ਉਹਨੂੰ ਉਹਦੀ ਸ਼ਿਕਾਇਤ ਕਰੋ। ਸਿਹਤ ਵਿਭਾਗ ਨਹੀਂ ਕਰਦਾ, ਉਹ ਨਹੀਂ ਚੈੱਕ ਕਰਦੇ। ਆਪਾਂ ਬਾਜ਼ਾਰ 'ਚ ਅੱਜ ਵੇਖ ਲਈਏ, ਸਾਲ ਬਾਅਦ ਦੀਵਾਲੀ ਮੱਸਿਆ ਨੂੰ ਉਹ ਬਾਹਰ ਨਿਕਲਦੇ ਨੇ, ਉਦੋਂ ਅਖਬਾਰਾਂ ਟੀਵੀ ਭਰੇ ਹੁੰਦੇ ਨੇ, ਇੱਥੇ ਸਿਹਤ ਵਿਭਾਗ ਨੇ ਛਾਪਾ ਮਾਰਿਆ। ਉਹ ਲਗਾਤਾਰ ਉਹ ਰੂਟੀਨ 'ਚ ਜੇ ਨਹੀਂ ਛਾਪੇਮਾਰੀ ਕਰਦੇ, ਨਹੀਂ ਵੇਖਦੇ, ਆਪਾਂ ਤਾਂ ਜਨਤਾ ਤਾਂ ਵੇਖ ਰਹੀ ਹੈ। ਮੇਰਾ ਸਵਾਲ ਹੈ ਕਿ ਦੁੱਧ ਤੋਂ ਬਿਨਾਂ, ਮੈਂ ਉਹਨਾਂ ਨੂੰ ਹੀ ਪੁੱਛ ਲੈਣਾ ਉਹਨਾਂ ਵੀਰਾਂ ਨੂੰ, ਦੁੱਧ ਤੋਂ ਬਿਨਾਂ ਬਾਕੀ ਪਿਓਰ ਚੀਜ਼ਾਂ ਕਿਹੜੀਆਂ ਨੇ ਜਿਹੜੇ ਤੁਸੀਂ ਖਾ ਰਹੇ ਹੋ? ਆਟੇ ਦੀ ਗੱਲ ਲੈ ਲਓ, ਤੁਸੀਂ ਆਟਾ ਕਹਿੰਦੇ ਹੋ ਵੀ ਅਸੀਂ ਬਾਜ਼ਾਰ 'ਚੋਂ ਆਟਾ ਲੈ ਕੇ ਖਾ ਲਾਂਗੇ। ਭਾਈ ਜਿਹੜਾ ਆਟੇ ਦੇ ਵਿੱਚ ਕੀੜਾ ਨਾ ਲੱਗੇ, ਜਿਹੜਾ ਉਹ ਜ਼ਹਿਰ ਵਰਤਿਆ ਜਾਂਦਾ ਹੈ। ਤੇ ਆਟਾ ਤੁਸੀਂ ਕਦੇ ਵੇਖ ਲਓ, ਥੈਲੀ ਵਾਲਾ ਆਟਾ ਲਿਆ ਕੇ ਘਰੇ ਰੱਖ ਲਓ, ਕਈ ਕੰਪਨੀਆਂ ਇੰਨੀ ਜ਼ਿਆਦਾ ਵਰਤੋਂ ਕਰਦੀਆਂ ਨੇ ਕਿ ਉਹ ਆਟਾ ਜਿਹੜਾ ਤੁਸੀਂ 4-4 5-5 ਮਹੀਨੇ ਰੱਖ ਲਓ, ਖਰਾਬ ਨਹੀਂ ਹੋਊ, ਕੀੜਾ ਨਹੀਂ ਲੱਗੂ। ਜੇ ਤੁਹਾਡਾ ਪਿਓਰ ਆਟਾ ਹੈ, 15-16 ਦਿਨਾਂ ਤੋਂ ਬਾਅਦ, ਖਾਸ ਕਰਕੇ ਜਦੋਂ ਬਰਸਾਤਾਂ ਦੇ ਦਿਨ ਨੇ, ਉਹਨੂੰ ਨਾਲ ਦੀ ਨਾਲ ਸੁੰਡੀ ਪੈ ਜਾਏਗੀ। ਉਹ ਤੁਹਾਡਾ ਆਟਾ ਪਤਾ ਲੱਗ ਜਾਣਾ ਵੀ ਸੁੰਡ ਪੈ ਗਏ ਨੇ। ਤਾਂ ਇਹਦਾ ਮਤਲਬ ਕੀ ਹੈ? ਆਪਾਂ ਜੇ ਇਹਨੂੰ ਸਮਝੀਏ, ਇਸ ਗੱਲ ਨੂੰ ਸਮਝੀਏ, ਉਹਦੇ ਵਿੱਚ ਜ਼ਹਿਰ ਇੰਨਾ ਜ਼ਿਆਦਾ ਹੈ ਕਿਉਂਕਿ ਜਿਹੜੇ ਕੀੜੇ ਨੇ ਨਾ, ਕੀੜੇ ਮਕੌੜੇ, ਜਿਹੜੀ ਕੁਦਰਤ ਹੈ ਬੜੀ ਸਿਆਣੀ ਹੈ। ਮਨੁੱਖ ਨਹੀਂ ਇੰਨਾ ਸਿਆਣਾ।
ਜੀ ਜੀ।
ਕੀੜੇ ਮਕੌੜਿਆਂ ਨੂੰ ਵੀ ਪਤਾ ਵੀ ਕਿੱਥੇ ਕੀ ਹੈ। ਬੈਂਗਣ ਨੇ, ਜੇ ਉਹਨਾਂ ਦੇ ਉੱਪਰ ਸਪਰੇਅ ਨਹੀਂ ਹੋਈ ਹੋਈ ਤਾਂ ਉਹ ਕਾਣੇ ਮਿਲਣਗੇ ਤੁਹਾਨੂੰ। ਕੀੜਾ ਮਤਲਬ ਕੁਦਰਤ ਬਹੁਤ ਸਿਆਣੀ ਹੈ, ਉਹ ਉਸ ਨੂੰ ਖਾਂਦੀ ਹੈ। ਮਨੁੱਖ ਜਿਹੜਾ ਸਪੈਸ਼ਲ ਸਪਰੇਅ ਕਰ ਕਰਕੇ ਉਸ ਨੂੰ ਖਾ ਰਿਹਾ। ਜਿਹੜੀਆਂ ਬਾਜ਼ਾਰ ਭਰਿਆ ਪਿਆ ਮਠਿਆਈਆਂ ਨੇ, ਇੱਥੋਂ ਤੱਕ ਜਿਹੜੇ ਰੰਗ ਨੇ, ਸਲਮਾਨ ਖਾਨ ਬਾਰੇ ਤੁਸੀਂ ਸੁਣਿਆ ਹੋਊਗਾ ਖਬਰ, ਇਹ ਸੱਚ ਹੈ। ਸਾਡੇ ਆਪਣੇ ਪਰਿਵਾਰਕ ਮੈਂਬਰ ਨਾਲ ਇੱਕ ਨਾਲ ਇਹ ਵਰਤਾਰਾ ਹੋ ਰਿਹਾ ਹੈ। ਉਹ ਕੱਪੜੇ ਇੱਕ ਖਾਸ ਕੰਪਨੀ ਦੇ ਪਾ ਰਹੇ ਨੇ, ਜਿਹੜੀ ਸਧਾਰਨ ਬਨੈਣ ਨਹੀਂ, ਬਨੈਣ, ਸਧਾਰਨ ਬਨੈਣ ਕਿਸੇ ਵੀ ਕੰਪਨੀ ਦੀ, ਉਹਨਾਂ ਦੇ ਬਾਡੀ ਬਰਦਾਸ਼ਤ ਨਹੀਂ ਕਰਦੀ, ਉਹਨਾਂ ਨੂੰ ਨਾਲ ਦੀ ਨਾਲ ਜਲਨ ਹੋਣ ਲੱਗ ਜਾਂਦੀ ਉਹਨਾਂ ਦੇ ਸਰੀਰ ਦੇ ਉੱਪਰ, ਉਹ ਕੱਪੜਾ ਨਹੀਂ ਪਹਿਨ ਸਕਦੇ। ਮਤਲਬ ਮੇਰਾ ਇਹ ਹੈ ਕਿ ਸਾਡੇ ਕੱਪੜੇ ਦੇ ਵਿੱਚ ਵੀ ਕੈਮੀਕਲ ਜਿਹੜੇ ਰੰਗ ਨੇ, ਉਹ ਐਸੋ ਜਿਹੇ ਤਰੀਕੇ ਨਾਲ ਤਿਆਰ ਕੀਤੇ ਗਏ ਨੇ, ਸਾਡਾ ਮਨੁੱਖ ਦਾ ਸਰੀਰ ਉਹਨਾਂ ਨੂੰ ਝੱਲਦਾ ਨਹੀਂ, ਤਾਂ ਬੰਦਾ ਕਿੱਧਰ ਜਾਵੇਗਾ? ਮਤਲਬ ਮੇਰਾ ਕਹਿਣ ਤੋਂ ਹੈ ਤੁਸੀਂ ਇੱਕ ਚੀਜ਼ ਨੂੰ ਨਾ ਛੱਡੋ, ਸਾਰੀਆਂ ਛੱਡ ਦਿਓ ਨਾ, ਫਿਰ ਖਾਣਾ ਕੀ ਹੈ? ਹਵਾ ਖਾਵਾਂਗੇ। ਪਾਣੀ ਸਾਡਾ ਦੂਸ਼ਿਤ ਹੈ, ਅਸੀਂ ਉਧਰ ਉਹਨੂੰ ਸੁਧਾਰਨ 'ਚ ਸੰਭਲਾ ਕਿਉਂ ਨਹੀਂ ਮਾਰਦੇ? ਅੱਜ ਅਸੀਂ ਇਹ ਗੱਲ ਮਿੰਟ 'ਚ ਕਹਿ ਦੇਣਾ ਵੀ ਦੁੱਧ ਛੱਡ ਦਿਓ, ਜਿਹੜੇ ਡੇਅਰੀ ਫਾਰਮਰ ਨੇ ਉਹਨਾਂ ਦੇ ਪਹਿਲਾਂ ਹੀ ਬਹੁਤ ਬੁਰੇ ਹਾਲਾਤ ਨੇ। ਅਸੀਂ ਇਹ ਕਿਉਂ ਨਹੀਂ ਕਰਦੇ ਵੀ ਭਾਈ ਸਾਨੂੰ ਸ਼ੁੱਧ ਦੁੱਧ ਦੇ ਦਿਓ? ਸਾਨੂੰ ਡੇਅਰੀ ਫਾਰਮਰ ਨੂੰ ਜਾ ਕੇ ਕਹਿਣ ਵੀ ਭਾਈ ਮੈਨੂੰ ਪਿਓਰ ਦੀ ਗਾਰੰਟੀ ਦੇਣਾ ਤੂੰ, ਮੈਨੂੰ ਪਿਓਰ ਦੁੱਧ ਦੇ, ਮੈਂ ਤੈਨੂੰ ਜਿੱਥੇ 50-60 ਰੁਪਏ ਨੂੰ ਬਾਜ਼ਾਰ 'ਚ ਮਿਲ ਰਿਹਾ, ਮੈਂ ਤੈਨੂੰ 100 ਰੁਪਏ ਦੇਣ ਨੂੰ ਤਿਆਰ ਹਾਂ। ਉਹ ਤੁਹਾਨੂੰ ਹੱਸ ਕੇ ਦਊਗਾ ਜਦੋਂ ਉਹਦੀ ਉਜਰਤ ਦੇ ਉਹਨੂੰ ਪੈਸੇ ਮਿਲ। ਬਾਜ਼ਾਰ ਦੇ ਵਿੱਚ ਨਕਲਚੀ ਨੇ ਜਿਹੜੇ ਨਕਲ ਬਣਾ ਰਹੇ ਨੇ, ਜਿਹੜੇ ਅਰਾਰੋਟ ਹੈ, ਸਰਫ ਹੈ, ਇਹਦੇ ਨਾਲ ਨਾਲ ਡਿਟਰਜੈਂਟ ਹੈ, ਜਿਹੜੇ ਸਾਬਣ ਨੇ, ਇਸ ਤੋਂ ਇਲਾਵਾ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਮਿਲਾ ਕੇ, ਸਟਾਰਚ ਹੈ, ਬਹੁਤ ਮਾਤਰਾ ਉਹਦੀ ਮਿਲਾਈ ਜਾਂਦੀ ਹੈ, ਨਕਲੀ ਦੁੱਧ ਤਿਆਰ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਿਉਂ ਨਹੀਂ ਫੜਾਉਂਦੇ? ਉਹਨਾਂ ਬੰਦਿਆਂ ਨੂੰ, ਖਲਕਤ ਲੋਕ ਜਿਹੜੇ ਨੇ ਉਹਨਾਂ ਨੂੰ ਫੜਾਉਣ, ਬਜਾਏ ਇਸ ਦੇ ਵੀ ਚੀਜ਼ਾਂ ਹੀ ਖਾਣੀਆਂ ਬੰਦ ਕਰੋ, ਫਿਰ ਸਾਰਾ ਕੁਝ ਬੰਦ ਕਰ ਦਿਓ। ਅੱਜ ਆਪਾਂ ਦੁੱਧ ਲਿਆਓ, ਸੌਖਾ ਜਿਹਾ ਤਰੀਕਾ, ਤੁਸੀਂ ਘਰ ਦੇ ਵਿੱਚ ਦੁੱਧ ਲਿਆਂਦਾ, ਤੁਹਾਡੇ ਕੋਲ ਕੋਈ ਕੈਮੀਕਲ ਨਹੀਂ, ਮੰਨ ਲਓ ਤੁਸੀਂ ਟੈਸਟ ਕਰਨਾ ਦੁੱਧ ਨੂੰ, ਘਰ 'ਚ ਨਮਕ ਤਾਂ ਹੈ, ਆਪਣਾ ਦੁੱਧ ਲਵੋ, ਇੱਕ ਚਮਚਾ ਜਿਹੜਾ ਵੱਡਾ ਉਹ ਦੁੱਧ ਦਾ ਕੱਚ ਦੇ ਗਲਾਸ 'ਚ ਪਾ ਲਓ, ਉਧਰੋਂ ਆਇਓਡੀਨ ਨਮਕ ਜਿਹੜਾ ਉਸ ਦਾ ਇੱਕ ਚਮਚਾ ਪਾ ਦੇਵੋ, ਥੋੜੀ ਦੇਰ ਉਸ ਨੂੰ ਘੋਲ ਕੇ ਚੰਗੀ ਤਰ੍ਹਾਂ ਹਿਲਾ ਕੇ ਛੱਡ ਦਿਓ। ਜੇ ਦੁੱਧ ਤੁਹਾਡਾ ਸਟਾਰਚ ਜ਼ਿਆਦਾ ਰਲਿਆ ਹੋਇਆ, ਉਹ ਦੁੱਧ ਰੰਗ ਵਟਾ ਜੂਗਾ, ਹਲਕਾ ਜਿਹਾ ਨੀਲਾ ਹੋਣ ਲੱਗ ਜੂ। ਇਸੇ ਤਰ੍ਹਾਂ ਹੀ ਤੁਸੀਂ ਦੂਸਰੀ ਪਰਖ ਕਰ ਸਕਦੇ ਹੋ ਇਸ ਦੇ ਵਿੱਚ, ਜੇ ਦੁੱਧ ਦੇ ਵਿੱਚ ਮਿਲਾਵਟ ਦੀ ਪਰਖ ਕਰਨੀ ਵੀ ਸਰਫ ਕਿੰਨਾ ਪਾਇਆ ਗਿਆ ਜਾਂ ਸਾਬਣ ਕਿੰਨਾ ਰਲਾਇਆ, ਤਾਂ ਤੁਸੀਂ ਦੁੱਧ ਜਿਹੜਾ ਲਵੋ, ਉਸ ਦੇ ਵਿੱਚ ਕੱਚ ਦੇ ਗਲਾਸ ਦੇ ਵਿੱਚ ਪਾ ਕੇ ਜਾਂ ਕਿਸੇ ਵੀ ਬਰਤਨ 'ਚ ਉਹਨੂੰ ਜ਼ੋਰ ਦੀ ਘੁਮਾਓ, ਚਮਚਾ ਇੱਧਰ ਉੱਧਰ ਚੰਗਾ ਘੁਮਾਓ, ਜਿਵੇਂ ਆਪਾਂ ਮਧਾਣੀ ਫੇਰਦੇ ਹਾਂ। ਜਿਹੜੀ ਝੱਗ ਹੈ ਜੇ ਲੰਬਾ ਸਮਾਂ ਜ਼ਿਆਦਾ ਸਮਾਂ ਰਹਿੰਦੀ ਹੈ, ਤੁਹਾਡਾ ਡਿਟਰਜੈਂਟ ਪਾਊਡਰ ਰਲਿਆ ਹੋਇਆ।
ਜੀ ਜੀ
ਮਤਲਬ ਪਛਾਣ ਕਰ ਸਕਦੇ ਹਾਂ। ਹਲਕ ਸਸਤੀ ਜੀ ਕਿੱਟ ਹੈ, 3-400 ਰੁਪਏ ਦੀ ਹੈ। PAU Ludhiana ਨਾਲ ਅਸੀਂ ਸੰਪਰਕ ਕਰ ਸਕਦੇ ਹਾਂ। ਕਿੱਟ ਲਿਆ ਕੇ ਅਸੀਂ ਜਿੱਥੇ ਦਵਾਈਆਂ ਤੇ ਲੱਖਾਂ ਕਰੋੜਾਂ ਰੁਪਏ ਖਰਚਦੇ ਹਾਂ, ਅਸੀਂ ਇਹ ਕਿੱਟ ਨਹੀਂ ਲਿਆ ਕੇ ਘਰ ਰੱਖ ਸਕਦੇ? ਆਪਣੀ ਕਿੱਟ ਨਾਲ 2 ਮਿੰਟਾਂ 'ਚ ਉਹ ਦੁੱਧ ਟੈਸਟ ਕਰ ਦਿੰਦੀ ਹੈ। ਜੇ ਤੁਸੀਂ ਹੋਰ ਵੱਡੇ ਕਾਰੋਬਾਰੀ ਹੋ ਜਾਂ ਤੁਹਾਨੂੰ ਰੱਬ ਨੇ ਪੈਸਾ ਵਧੇਰੇ ਦਿੱਤਾ ਹੈ, ਤੁਸੀਂ 5-10 ਹਜ਼ਾਰ ਦੇ ਇੱਕ ਜਿਹੜੀ ਮੀਟਰਿੰਗ ਵਾਲੀ ਮਸ਼ੀਨ ਆਉਂਦੀ ਹੈ, ਉਹ ਸਾਰੇ ਤੱਤ ਹੀ ਦੱਸ ਦਿੰਦੀ, ਦੁੱਧ ਦੇ ਵਿੱਚ 4 ਬੂੰਦਾਂ ਸੁੱਟੋ, ਨਾਲ ਦੀ ਨਾਲ ਦੱਸ ਦੂਗੀ। ਮੇਰਾ ਕਹਿਣ ਤੋਂ ਭਾਵ ਹੈ ਜਿਹੜਾ ਇਹ ਜੀਵਨ ਹੈ ਦੋਸਤੋ, ਇਹ ਦੁੱਧ ਤੋਂ ਬਿਨਾਂ ਨਹੀਂ ਹੈਗਾ, ਦੁੱਧ ਤੋਂ ਬਿਨਾਂ ਸੰਭਵ ਹੀ ਨਹੀਂ। ਡਾਕਟਰ ਕਿੰਨਾ ਕੁ ਤੁਸੀਂ ਦੁੱਧ ਨੂੰ ਬੰਦ ਕਰੋਗੇ ਤਾਂ ਮਤਲਬ ਦੁੱਧ ਬੰਦ ਕਰ ਰਹੇ ਹੋ, ਤੁਹਾਡਾ ਜਿਗਰ ਜਿਹੜਾ ਇਨਸਾਨ ਦਾ ਜਿਗਰ, ਸਾਡਾ ਬੇਟਾ ਮੇਰਾ ਜਿਹੜਾ ਆਯੁਰਵੈਦ ਦੇ ਉਹ ਡਾਕਟਰ ਨੇ, ਵੈਦ ਨੇ। ਆਯੁਰਵੈਦ ਦੇ ਵਿੱਚ ਪਹਿਲਾ ਪੁਆਇੰਟ ਹੈ ਜਿਹੜਾ ਜਿਗਰ ਹੈ 513 ਕੰਮ ਕਰ ਰਿਹਾ ਇੱਕੋ ਸਮੇਂ ਦੇ ਉੱਪਰ, 513 ਕੰਮ ਕਰਦਾ। ਅਸੀਂ ਅੱਖਾਂ ਝਮਕਣੇ ਆ, ਰੋਨੇ ਆ, ਹੱਸਦੇ ਆ।
ਪਾਣੀ ਕਈ ਢੰਗਾਂ ਦਾ ਪਾਣੀ ਆਉਂਦਾ ਅੱਖਾਂ ਦੇ ਵਿੱਚੋਂ, ਖੁਸ਼ੀ ਦੇ ਵੀ ਹੰਝੂ, ਗਮੀ ਵਾਲੇ, ਰੋਣ ਵਾਲੇ, ਕੁੱਟ ਪਏ ਤੋਂ ਰੋਣ ਵਾਲੇ, ਕੋਈ ਚੀਜ਼ ਅੱਖ 'ਚ ਵਿੱਚ ਵੱਜ ਜਾਂਦੀ ਹੈ ਉਹਦੇ ਤੋਂ। ਇਹ ਸਾਰੇ ਤਰ੍ਹਾਂ ਦੇ ਪਾਣੀ ਨੂੰ ਜਦੋਂ ਵਿਗਿਆਨਕ ਇਸ ਨੂੰ ਚੈੱਕ ਕਰਨਗੇ ਲੈਬ ਦੇ ਵਿੱਚ, ਉਹ ਸਾਰੇ ਵੱਖ-ਵੱਖ ਤਰ੍ਹਾਂ ਦਾ ਹੁੰਦਾ। ਉਸ ਦੇ ਵਿੱਚ ਵੱਖੋ ਵੱਖਰੇ ਤੱਤ ਪੈਦਾ ਕਰਦਾ। ਕੌਣ ਕਰਦਾ? ਜਿਗਰ। ਤੇ ਇਸੇ ਤਰ੍ਹਾਂ ਹੀ ਜਿਗਰ ਨੇ ਮਨੁੱਖ ਨੂੰ ਜਨਮ ਦੇਣ ਵੇਲੇ ਜਿੰਨੇ ਵੀ, ਜਿਵੇਂ ਮੰਨ ਲਓ ਵੀਰਜ ਹੈ ਇੱਕ ਮਨੁੱਖ ਦਾ, ਜਾਂ ਔਰਤਾਂ ਭੈਣਾਂ ਨੇ ਸਾਡੀਆਂ, ਉਹਨਾਂ ਨੂੰ ਜਿਹੜੇ ਬੱਚੇ ਨੂੰ ਜਨਮ ਦੇਣ ਵਾਲੇ ਜੋ ਵੀ ਤੱਤ ਚਾਹੀਦੇ ਨੇ ਉਹ ਸਰੀਰ ਨੂੰ, ਉਹ ਜਿਗਰ ਹੀ ਤਾਂ ਪੈਦਾ ਕਰ ਰਿਹਾ। ਤੇ ਸਭ ਤੋਂ ਸ਼ਾਨਦਾਰ ਪ੍ਰੋਟੀਨ ਕਿਸ ਦੇ ਵਿੱਚ ਆ? ਸਭ ਤੋਂ ਵੱਧ ਤੱਤ ਕਿਹਦੇ ਨੇ? ਦੁੱਧ 'ਚ ਨੇ। ਦੁੱਧ ਅਸੀਂ ਬੰਦ ਕਰਵਾਉਣ ਤੁਰੇ ਹੋਏ ਆ। ਜੇ ਅਸੀਂ ਦੁੱਧ ਨੂੰ ਬੰਦ ਕਰਵਾ ਦਿੰਦੇਗੇ, ਜਿਹੜੀ ਮਨੁੱਖਤਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਨਮ ਕਿਹੋ ਜਿਹਾ ਨੂੰ ਦੇਣਾ?
ਬਿਲਕੁਲ ਜੀ। ਸੋ ਜ਼ਰੂਰੀ ਹੈ ਕਿ ਜਿਹੜਾ ਰਤਨ ਹੈ ਕੁਦਰਤ ਵੱਲੋਂ ਬਖਸ਼ਿਆ ਹੈ ਦੁੱਧ ਹੈ ਜਿਹੜਾ ਧਾਰਮਿਕ ਕਾਰਜਾਂ 'ਚ ਵੀ ਵਰਤਿਆ ਜਾਂਦਾ ਹੈ, ਇਸ ਦੀ ਵਰਤੋਂ ਦੇ ਬਾਰੇ ਸੁਚੇਤ ਹੋਇਆ ਜਾਵੇ। ਵਿਰਕ ਸਾਹਿਬ, ਤੁਸੀਂ ਜੁੜੇ, ਬਹੁਤ ਬਹੁਤ ਸ਼ੁਕਰੀਆ
ਜੀ। ਧੰਨਵਾਦ ਮੋਹਰਾਣਾ।